ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਨਾਰਕਲੀ, ਜਿਸ ਦੇ ਕਹਾਣੀਕਾਰ saadat Hasan manto। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਨਾਮ ਉਸ ਦਾ ਸਲੀਮ ਸੀ, ਮਗਰ ਉਸ ਦੇ ਯਾਰ ਦੋਸਤ ਉਸ ਨੂੰ ਸ਼ਹਿਜ਼ਾਦਾ ਸਲੀਮ ਕਹਿੰਦੇ ਸਨ। ਸ਼ਾਇਦ ਇਸ ਲਈ ਕਿ ਉਸ ਦੇ ਨੈਣ ਨਕਸ਼ ਮੁਗਲਈ ਸਨ, ਖੂਬਸੂਰਤ ਸੀ, ਚਾਲ ਢਾਲ ਤੋਂ ਗਰੂਰ ਟਪਕਦਾ ਸੀ। ਉਸ ਦਾ ਬਾਪ ਪੀ ਡਬਲਿਊ ਡੀ ਦੇ ਦਫ਼ਤਰ ਵਿੱਚ ਮੁਲਾਜ਼ਮ ਸੀ। ਤਨਖਾਹ ਜ਼ਿਆਦਾ ਤੋਂ ਜ਼ਿਆਦਾ ਸੌ ਰੁਪਏ ਹੋਵੇਗੀ, ਮਗਰ ਵੱਡੇ ਠਾਠ ਨਾਲ ਰਹਿੰਦਾ। ਸਾਫ਼ ਹੈ ਕਿ ਰਿਸ਼ਵਤ ਖਾਂਦਾ ਸੀ। ਇਹੀ ਵਜ੍ਹਾ ਹੈ ਕਿ ਸਲੀਮ ਵਧੀਆ ਤੋਂ ਵਧੀਆ ਕੱਪੜੇ ਪਹਿਨਦਾ, ਜੇਬ ਖਰਚ ਵੀ ਉਹਨੂੰ ਕਾਫੀ ਮਿਲਦਾ, ਇਸ ਲਈ ਕਿ ਉਹ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀ। ਜਦੋਂ ਕਾਲਜ ਵਿੱਚ ਸੀ ਤਾਂ ਕਈ ਲੜਕੀਆਂ ਉਸ 'ਤੇ ਜਾਨ ਵਾਰਦੀਆਂ ਸਨ, ਮਗਰ ਉਹ ਬੇਧਿਆਨੀ ਵਰਤਦਾ। ਆਖਰ ਉਸ ਦੀ ਅੱਖ ਇੱਕ ਚੰਚਲ ਕੁੜੀ, ਜਿਸ ਦਾ ਨਾਮ ਸੀਮਾ ਸੀ, ਨਾਲ ਲੜ ਗਈ। ਸਲੀਮ ਨੇ ਉਸ ਨਾਲ ਨੇੜਤਾ ਪੈਦਾ ਕਰਨੀ ਚਾਹੀ। ਉਸ ਨੂੰ ਭਰੋਸਾ ਸੀ ਕਿ ਉਹ ਉਸ ਦੀ ਮਿਹਰਬਾਨੀ ਹਾਸਲ ਕਰ ਲਵੇਗਾ। ਉਹ ਤਾਂ ਇੱਥੋਂ ਤੱਕ ਸਮਝਦਾ ਸੀ ਕਿ ਸੀਮਾ ਉਸ ਦੇ ਕਦਮਾਂ ਤੇ ਡਿੱਗ ਪਵੇਗੀ ਅਤੇ ਉਸ ਦੀ ਬਹੁਤ ਸ਼ੁਕਰਗੁਜ਼ਾਰ ਹੋਵੇਗੀ ਕਿ ਉਸਨੇ ਮੁਹੱਬਤ ਦੀਆਂ ਨਿਗਾਹਾਂ ਨਾਲ ਉਸ ਨੂੰ ਵੇਖਿਆ ਹੈ। ਇੱਕ ਦਿਨ ਕਾਲਜ ਵਿੱਚ ਸਲੀਮ ਨੇ ਸੀਮਾ ਨੂੰ ਪਹਿਲੀ ਵਾਰ ਮੁਖਾਤਬ ਹੋ ਕੇ ਕਿਹਾ, ਤੁਸੀਂ ਕਿਤਾਬਾਂ ਦਾ ਇੰਨਾ ਬੋਝ ਚੁੱਕਿਆ ਹੋਇਆ ਹੈ, ਲਿਆਓ ਮੈਨੂੰ ਦੇ ਦਿਓ। ਮੇਰਾ ਤਾਂਗਾ ਬਾਹਰ ਮੌਜੂਦ ਹੈ, ਤੁਹਾਨੂੰ ਅਤੇ ਇਸ ਬੋਝ ਨੂੰ ਤੁਹਾਡੇ ਘਰ ਤੱਕ ਪੁੱਜਦਾ ਕਰ ਦੇਵਾਂਗਾ। ਸੀਮਾ ਨੇ ਆਪਣੀਆਂ ਭਾਰੀਆਂ ਭਰਕਮ ਕਿਤਾਬਾਂ ਬਗਲ ਵਿੱਚ ਦੱਬਦੇ ਹੋਏ ਵੱਡੇ ਖੁਸ਼ਕ ਲਹਿਜੇ ਵਿੱਚ ਜਵਾਬ ਦਿੱਤਾ, ਤੁਹਾਡੀ ਮਦਦ ਦੀ ਮੈਨੂੰ ਕੋਈ ਜ਼ਰੂਰਤ ਨਹੀਂ, ਫਿਰ ਵੀ ਧੰਨਵਾਦ ਅਦਾ ਕਰਦੀ ਹਾਂ। ਸ਼ਹਿਜ਼ਾਦਾ ਸਲੀਮ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਦਮਾ ਪੁੱਜਿਆ। ਕੁਝ ਪਲਾਂ ਲਈ ਉਹ ਆਪਣੀ ਖਿੱਫਤ ਮਿਟਾਉਂਦਾ ਰਿਹਾ। ਇਸ ਦੇ ਬਾਅਦ ਉਸਨੇ ਸੀਮਾ ਨੂੰ ਕਿਹਾ, ਔਰਤ ਨੂੰ ਮਰਦ ਦੇ ਸਹਾਰੇ ਦੀ ਜ਼ਰੂਰਤ ਹੁੰਦੀ ਹੈ। ਮੈਨੂੰ ਹੈਰਤ ਹੈ ਕਿ ਤੁਸੀਂ ਮੇਰੀ ਪੇਸ਼ਕਸ਼ ਨੂੰ ਕਿਉਂ ਠੁਕਰਾ ਦਿੱਤਾ। ਸੀਮਾ ਦਾ ਲਹਿਜਾ ਹੋਰ ਜ਼ਿਆਦਾ ਖੁਸ਼ਕ ਹੋ ਗਿਆ। ਔਰਤਾਂ ਨੂੰ ਮਰਦ ਦੇ ਸਹਾਰੇ ਦੀ ਜ਼ਰੂਰਤ ਹੋਵੇਗੀ, ਮਗਰ ਫਿਲਹਾਲ ਮੈਨੂੰ ਅਜਿਹੀ ਕੋਈ ਜ਼ਰੂਰਤ ਮਹਿਸੂਸ ਨਹੀਂ ਹੁੰਦੀ। ਤੁਹਾਡੀ ਪੇਸ਼ਕਸ਼ ਦਾ ਧੰਨਵਾਦ ਮੈਂ ਅਦਾ ਕਰ ਚੁੱਕੀ ਹਾਂ। ਇਸ ਤੋਂ ਵੱਧ ਤੁਸੀਂ ਹੋਰ ਕੀ ਚਾਹੁੰਦੇ ਹੋ? ਇਹ ਕਹਿ ਕੇ ਸੀਮਾ ਚਲੀ ਗਈ। ਸ਼ਹਿਜ਼ਾਦਾ ਸਲੀਮ, ਜੋ ਅਨਾਰਕਲੀ ਦੇ ਸੁਪਨੇ ਵੇਖ ਰਿਹਾ ਸੀ, ਅੱਖਾਂ 'ਚ ਝਪਕਦਾ ਰਹਿ ਗਿਆ। ਉਸਨੇ ਬਹੁਤ ਬੁਰੀ ਤਰ੍ਹਾਂ ਹਾਰ ਖਾਧੀ ਸੀ। ਇਸ ਤੋਂ ਪਹਿਲਾਂ ਉਸਦੀ ਜ਼ਿੰਦਗੀ ਵਿੱਚ ਕਈ ਲੜਕੀਆਂ ਆ ਚੁੱਕੀਆਂ ਸਨ, ਜੋ ਉਸਦੀ ਅੱਖ ਤੇ ਇਸ਼ਾਰੇ ਤੇ ਚੱਲਦੀਆਂ ਸਨ। ਮਗਰ ਇਹ ਸੀਮਾ ਕੀ ਸਮਝਦੀ ਹੈ ਆਪਣੇ ਆਪ ਨੂੰ? ਇਸ ਵਿੱਚ ਕੋਈ ਸ਼ੱਕ ਨਹੀਂ ਕਿ ਖੂਬਸੂਰਤ ਹੈ। ਜਿੰਨੀਆਂ ਲੜਕੀਆਂ ਮੈਂ ਹੁਣ ਤੱਕ ਵੇਖੀਆਂ ਹਨ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਹਸੀਨ ਹੈ। ਮਗਰ ਮੈਨੂੰ ਠੁਕਰਾ ਦੇਣਾ, ਇਹ ਬਹੁਤ ਵੱਡੀ ਜ਼ਿਆਦਤੀ ਹੈ। ਮੈਂ ਜ਼ਰੂਰ ਇਸ ਤੋਂ ਬਦਲਾ ਲਵਾਂਗਾ, ਚਾਹੇ ਕੁਝ ਵੀ ਹੋ ਜਾਵੇ। ਸ਼ਹਿਜ਼ਾਦਾ ਸਲੀਮ ਨੇ ਉਸ ਤੋਂ ਬਦਲਾ ਲੈਣ ਲਈ ਕਈ ਸਕੀਮਾਂ ਬਣਾਈਆਂ, ਮਗਰ ਫਲਦਾਇਕ ਸਾਬਤ ਨਾ ਹੋਈਆਂ। ਉਸਨੇ ਇੱਥੋਂ ਤੱਕ ਸੋਚਿਆ ਕਿ ਉਸ ਦੀ ਨੱਕ ਕੱਟ ਦੇਵੇ, ਇਹ ਉਹ ਜੁਰਮ ਕਰ ਬੈਠਦਾ, ਮਗਰ ਉਸ ਨੂੰ ਸੀਮਾ ਦੇ ਚਿਹਰੇ ਤੇ ਇਹ ਨੱਕ ਬਹੁਤ ਪਸੰਦ ਸੀ। ਕੋਈ ਵੱਡੇ ਤੋਂ ਵੱਡਾ ਚਿੱਤਰਕਾਰ ਵੀ ਅਜਿਹੀ ਨੱਕ ਦਾ ਤਸੱਵਰ ਨਹੀਂ ਕਰ ਸਕਦਾ ਸੀ। ਸਲੀਮ ਤਾਂ ਆਪਣੇ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋਇਆ, ਮਗਰ ਤਕਦੀਰ ਨੇ ਉਸ ਦੀ ਮਦਦ ਕੀਤੀ। ਉਸ ਦੀ ਮਾਂ ਨੇ ਉਸ ਲਈ ਰਿਸ਼ਤਾ ਢੂੰਡਣਾ ਸ਼ੁਰੂ ਕੀਤਾ। ਢੂੰਡਦੀ ਨਜ਼ਰ ਆਖਰ ਸੀਮਾ ਤੇ ਪਈ, ਜੋ ਉਸ ਦੀ ਸਹੇਲੀ ਦੀ ਸਹੇਲੀ ਦੀ ਕੁੜੀ ਸੀ। ਗੱਲ ਪੱਕੀ ਹੋ ਗਈ, ਮਗਰ ਸਲੀਮ ਨੇ ਇਨਕਾਰ ਕਰ ਦਿੱਤਾ। ਇਸ ਤੇ ਉਸਦੇ ਮਾਪੇ ਬਹੁਤ ਨਾਰਾਜ਼ ਹੋਏ। ਘਰ ਵਿੱਚ ਦਸ ਬਾਰਾਂ ਰੋਜ਼ ਤੱਕ ਹੰਗਾਮਾ ਮੱਚਿਆ ਰਿਹਾ। ਸਲੀਮ ਦੇ ਬਾਪ ਜ਼ਰਾ ਸਖਤ ਤਬੀਅਤ ਦੇ ਸਨ। ਉਹਨਾਂ ਨੇ ਉਸ ਨੂੰ ਕਿਹਾ, ਵੇਖ, ਤੈਨੂੰ ਸਾਡਾ ਫੈਸਲਾ ਕਬੂਲ ਕਰਨਾ ਪਵੇਗਾ। ਸਲੀਮ ਹੱਠ ਧਰਮ ਸੀ। ਜਵਾਬ ਵਿੱਚ ਇਹ ਕਿਹਾ, ਤੁਹਾਡਾ ਫੈਸਲਾ ਕੋਈ ਹਾਈ ਕੋਰਟ ਦਾ ਫੈਸਲਾ ਨਹੀਂ, ਫਿਰ ਮੈਂ ਕੀ ਜੁਰਮ ਕੀਤਾ ਹੈ ਜਿਸ ਦਾ ਤੁਸੀਂ ਫੈਸਲਾ ਸੁਣਾ ਰਹੇ ਹੋ? ਉਸ ਦਾ ਬਾਪ ਇਹ ਗੱਲ ਸੁਣ ਕੇ ਤੈਸ਼ ਵਿੱਚ ਆ ਗਿਆ। ਤੇਰਾ ਜੁਰਮ ਹੈ ਕਿ ਤੂੰ ਨਾਖਵਲ ਹੈ, ਆਪਣੇ ਮਾਪਿਆਂ ਦਾ ਕਹਿਣਾ ਨਹੀਂ ਮੰਨਦਾ, ਹੁਕਮ ਅਦੂਲੀ ਕਰਦਾ ਹੈ। ਮੈਂ ਤੈਨੂੰ ਬੇਦਖਲ ਕਰ ਦੇਵਾਂਗਾ। ਸਲੀਮ ਦਾ ਜੋਸ਼ ਠੰਡਾ ਹੋ ਗਿਆ। ਪਰ ਅੱਬਾ ਜਾਨ, ਮੇਰਾ ਵਿਆਹ ਮੇਰੀ ਮਰਜ਼ੀ ਦੇ ਮੁਤਾਬਿਕ ਹੋਣਾ ਚਾਹੀਦਾ ਹੈ। ਦੱਸ, ਤੇਰੀ ਮਰਜ਼ੀ ਕੀ ਹੈ? ਜੇਕਰ ਤੁਸੀਂ ਠੰਡੇ ਦਿਲੋਂ ਸੁਣੋ ਤਾਂ ਮੈਂ ਅਰਜ਼ ਕਰਾਂ। ਮੇਰਾ ਦਿਲ ਕਾਫੀ ਠੰਡਾ ਹੈ। ਤੂੰ ਜੋ ਕੁਝ ਕਹਿਣਾ ਹੈ ਫੌਰਨ ਕਹਿ ਦੇ, ਮੈਂ ਜ਼ਿਆਦਾ ਦੇਰ ਤੱਕ ਇੰਤਜ਼ਾਰ ਨਹੀਂ ਕਰ ਸਕਦਾ। ਸਲੀਮ ਨੇ ਰੋਕ ਕੇ ਕਿਹਾ, ਮੈਨੂੰ ਮੈਨੂੰ ਇੱਕ ਕੁੜੀ ਨਾਲ ਮੁਹੱਬਤ ਹੈ। ਉਸ ਦਾ ਬਾਪ ਗਰਜਿਆ, ਕਿਸ ਕੁੜੀ ਨਾਲ? ਸਲੀਮ ਥੋੜ੍ਹੀ ਦੇਰ ਹਿਚਕਚਾਇਆ, ਇੱਕ ਕੁੜੀ ਹੈ। ਕੌਣ ਹੈ ਉਹ? ਕੀ ਨਾਂ ਹੈ ਉਸਦਾ? ਸੀਮਾ, ਮੇਰੇ ਨਾਲ ਕਾਲਜ ਵਿੱਚ ਪੜ੍ਹਦੀ ਸੀ, ਮੀਆਂ ਇਫਤਿਖਾਰ ਦੀਨ ਦੀ ਕੁੜੀ। ਜੀ ਹਾਂ, ਉਸਦਾ ਨਾਮ ਸੀਮਾ ਇਫਤਿਖਾਰ ਹੈ। ਮੇਰਾ ਖਿਆਲ ਹੈ ਉਹੀ ਹੈ। ਉਸਦੇ ਬਾਪ ਬੇਤਹਾਸ਼ਾ ਹੱਸਣ ਲੱਗੇ। ਖਿਆਲ ਦੇ ਬੱਚੇ, ਤੇਰਾ ਵਿਆਹ ਉਸੇ ਨਾਲ ਨਿਯਤ ਹੋਇਆ ਹੈ। ਕੀ ਉਹ ਤੈਨੂੰ ਪਸੰਦ ਕਰਦੀ ਹੈ? ਸਲੀਮ ਬੌਖਲਾ ਜਿਹਾ ਗਿਆ। ਇਹ ਸਿਲਸਿਲਾ ਕਿਵੇਂ ਹੋ ਗਿਆ? ਉਸਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕਿਤੇ ਉਸਦਾ ਬਾਪ ਝੂਠ ਤਾਂ ਨਹੀਂ ਬੋਲ ਰਿਹਾ ਸੀ। ਸਲੀਮ ਨੂੰ ਜੋ ਸਵਾਲ ਕੀਤਾ ਗਿਆ ਸੀ, ਉਸ ਦਾ ਜਵਾਬ ਉਸਦੇ ਬਾਪ ਨੂੰ ਨਹੀਂ ਮਿਲਿਆ ਸੀ। ਇਸ ਲਈ ਉਹਨਾਂ ਨੇ ਕੜਕ ਕੇ ਪੁੱਛਿਆ, ਸਲੀਮ, ਮੈਨੂੰ ਦੱਸ ਕਿ ਸੀਮਾ ਤੈਨੂੰ ਪਸੰਦ ਕਰਦੀ ਹੈ? ਸਲੀਮ ਨੇ ਕਿਹਾ, ਜੀ ਨਹੀਂ। ਤੈਨੂੰ ਇਹ ਕਿਵੇਂ ਪਤਾ ਲੱਗਿਆ? ਉਸ ਤੋਂ ਉਸ ਤੋਂ ਇੱਕ ਵਾਰ ਮੈਂ ਮੁਖਤਸਰ ਅਲਫਾਜ਼ ਵਿੱਚ ਮੁਹੱਬਤ ਦਾ ਇਜ਼ਹਾਰ ਕੀਤਾ, ਪਰ ਉਸਨੇ ਮੈਨੂੰ ਤੈਨੂੰ ਦਰਖੁਰ ਇਤੀਨਾ ਨਹੀਂ ਸਮਝਿਆ? ਜੀ ਹਾਂ, ਵੱਡੀ ਬੇਰੁਖੀ ਵਰਤੀ। ਸਲੀਮ ਦੇ ਬਾਪ ਨੇ ਆਪਣੇ ਗੰਜੇ ਸਿਰ ਨੂੰ ਥੋੜ੍ਹੀ ਦੇਰ ਲਈ ਖੁਰਕਿਆ ਤੇ ਕਿਹਾ, ਤਾਂ ਫਿਰ ਇਹ ਰਿਸ਼ਤਾ ਨਹੀਂ ਹੋਣਾ ਚਾਹੀਦਾ। ਮੈਂ ਤੇਰੀ ਮਾਂ ਨੂੰ ਕਹਿ ਦਿੰਦਾ ਕਿ ਉਹ ਕੁੜੀ ਵਾਲਿਆਂ ਨੂੰ ਕਹਿ ਦੇ ਕਿ ਮੁੰਡਾ ਰਜ਼ਾਮੰਦ ਨਹੀਂ। ਸਲੀਮ ਇੱਕਦਮ ਜਜ਼ਬਾਤੀ ਹੋ ਗਿਆ। ਨਹੀਂ ਅੱਬਾ ਜਾਨ, ਅਜਿਹਾ ਨਹੀਂ ਕਰਨਾ ਜੀ। ਵਿਆਹ ਹੋ ਜਾਵੇ ਤਾਂ ਸਭ ਠੀਕ ਹੋ ਜਾਵੇਗਾ। ਮੈਂ ਉਸ ਨੂੰ ਮੁਹੱਬਤ ਕਰਦਾ ਹਾਂ ਅਤੇ ਕਿਸੇ ਦੀ ਮੁਹੱਬਤ ਅਕਾਰਤ ਨਹੀਂ ਜਾਂਦੀ। ਪਰ ਤੁਸੀਂ ਲੋਕਾਂ ਨੂੰ, ਮੇਰਾ ਮਤਲਬ ਹੈ ਸੀਮਾ ਨੂੰ ਇਹ ਪਤਾ ਨਹੀਂ ਲੱਗਣ ਦਿਓ ਕਿ ਉਸ ਦਾ ਵਿਆਹ ਮੇਰੇ ਨਾਲ ਹੋ ਰਿਹਾ ਹੈ।
ਜਿਸ ਨਾਲ ਉਹ ਬੇਰੁਖੀ ਅਤੇ ਬੇਇਨਾਇਤੀ ਦਾ ਇਜ਼ਹਾਰ ਦੇ ਚੁੱਕੀ ਹੈ। ਉਸਦੇ ਬਾਪ ਨੇ ਆਪਣੇ ਗੰਜੇ ਸਿਰ ਤੇ ਹੱਥ ਫੇਰਿਆ। "ਮੈਂ ਇਸ ਬਾਰੇ ਸੋਚਾਂਗਾ।" ਇਹ ਕਹਿ ਕੇ ਉਹ ਚਲੇ ਗਏ। ਉਹਨਾਂ ਨੇ ਇੱਕ ਠੇਕੇਦਾਰ ਤੋਂ ਰਿਸ਼ਵਤ ਵਸੂਲ ਕਰਨੀ ਸੀ, ਆਪਣੇ ਬੇਟੇ ਦੇ ਵਿਆਹ ਦੇ ਖਰਚਿਆਂ ਦੇ ਸਿਲਸਿਲੇ ਵਿੱਚ। ਸ਼ਹਿਜ਼ਾਦਾ ਸਲੀਮ ਜਦੋਂ ਰਾਤ ਨੂੰ ਪਲੰਘ ਤੇ ਸੌਣ ਲਈ ਲੇਟਿਆ ਤਾਂ ਉਸ ਨੂੰ ਅਨਾਰ ਦੀਆਂ ਕਲੀਆਂ ਹੀ ਕਲੀਆਂ ਨਜ਼ਰ ਆਈਆਂ। ਸਾਰੀ ਰਾਤ ਉਹ ਉਹਨਾਂ ਦੇ ਸੁਪਨਾ ਵੇਖਦਾ ਰਿਹਾ। ਘੋੜੇ ਤੇ ਸਵਾਰ ਬਾਗ ਵਿੱਚ ਆਇਆ ਹੈ। ਸ਼ਾਹਾਨਾ ਲਿਬਾਸ ਪਹਿਨਿਆ ਹੋਇਆ ਅਸਪ ਤਾਜ਼ੀ ਤੋਂ ਉਤਰ ਕੇ ਬਾਗ ਦੀ ਇੱਕ ਵੱਡੀ ਡੰਡੀ ਤੇ ਜਾ ਰਿਹਾ ਹੈ। ਕੀ ਵੇਖਦਾ ਹੈ ਕਿ ਸੀਮਾ ਅਨਾਰ ਦੇ ਬੂਟੇ ਦੀ ਸਭ ਤੋਂ ਉੱਚੀ ਸ਼ਾਖ ਤੋਂ ਇੱਕ ਨੌਖੇਜ਼ ਕਲੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਦੀਆਂ ਭਾਰੀ ਭਰਕਮ ਕਿਤਾਬਾਂ ਜ਼ਮੀਨ ਤੇ ਬਿਖਰੀਆਂ ਪਈਆਂ ਹਨ। ਜ਼ੁਲਫਾਂ ਉਲਝੀਆਂ ਹੋਈਆਂ ਹਨ ਅਤੇ ਉਹ ਉਚਕ-ਉਚਕ ਕੇ ਉਸ ਸ਼ਾਖ ਤੱਕ ਆਪਣਾ ਹੱਥ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਮਗਰ ਹਰ ਵਾਰ ਨਾਕਾਮ ਰਹਿੰਦੀ ਹੈ। ਉਹ ਉਸ ਵੱਲ ਵਧਿਆ। ਅਨਾਰ ਦੀ ਝਾੜੀ ਦੇ ਪਿੱਛੇ ਛੁਪ ਕੇ ਉਸਨੇ ਉਸ ਸ਼ਾਖ ਨੂੰ ਫੜਿਆ ਅਤੇ ਝੁਕਾ ਦਿੱਤਾ। ਸੀਮਾ ਨੇ ਉਹ ਕਲੀ ਤੋੜ ਲਈ ਜਿਸ ਦੇ ਲਈ ਉਹ ਇੰਨੀ ਕੋਸ਼ਿਸ਼ ਕਰ ਰਹੀ ਸੀ, ਪਰ ਫੌਰਨ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਹ ਸ਼ਾਖ ਹੇਠਾਂ ਕਿਵੇਂ ਝੁਕ ਗਈ। ਉਹ ਅਜੇ ਸੋਚ ਹੀ ਰਹੀ ਸੀ ਕਿ ਸ਼ਹਿਜ਼ਾਦਾ ਸਲੀਮ ਉਸ ਦੇ ਕੋਲ ਪਹੁੰਚ ਗਿਆ। ਸੀਮਾ ਘਬਰਾ ਗਈ, ਪਰ ਸੰਭਲ ਕੇ ਉਸਨੇ ਆਪਣੀਆਂ ਕਿਤਾਬਾਂ ਉਠਾਈਆਂ ਤੇ ਬਗਲ ਵਿੱਚ ਦੱਬ ਲਈਆਂ। ਅਨਾਰਕਲੀ ਆਪਣੇ ਜੂੜੇ ਵਿੱਚ ਟੰਗ ਲਈ ਅਤੇ ਇਹ ਖੁਸ਼ਕ ਸ਼ਬਦ ਕਹਿ ਕੇ ਉੱਥੋਂ ਚਲੀ ਗਈ, "ਤੁਹਾਡੀ ਇਮਦਾਦ ਦੀ ਮੈਨੂੰ ਕੋਈ ਜ਼ਰੂਰਤ ਨਹੀਂ, ਫਿਰ ਵੀ ਧੰਨਵਾਦ ਅਦਾ ਕਰ ਦਿੰਦੀ ਹਾਂ।" ਤਮਾਮ ਰਾਤ ਉਹ ਇਸ ਕਿਸਮ ਦੇ ਸੁਪਨੇ ਵੇਖਦਾ ਰਿਹਾ। ਸੀਮਾ, ਉਸ ਦੀਆਂ ਭਾਰੀ ਭਰਕਮ ਕਿਤਾਬਾਂ, ਅਨਾਰ ਦੀਆਂ ਕਲੀਆਂ ਅਤੇ ਵਿਆਹ ਦੀ ਧੂਮ-ਧਾਮ। ਵਿਆਹ ਹੋ ਗਿਆ। ਸ਼ਹਿਜ਼ਾਦਾ ਸਲੀਮ ਉਸ ਵੇਲੇ ਤੱਕ ਆਪਣੀ ਅਨਾਰਕਲੀ ਦੀ ਇੱਕ ਝਲਕ ਵੀ ਨਹੀਂ ਵੇਖ ਸਕਿਆ ਸੀ। ਉਹ ਉਸ ਪਲ ਲਈ ਤੜਫ ਰਿਹਾ ਸੀ ਜਦੋਂ ਸੀਮਾ ਉਸ ਦੀ ਆਗੋਸ਼ ਵਿੱਚ ਹੋਵੇਗੀ। ਉਹ ਉਸ ਤੋਂ ਇੰਨਾ ਪਿਆਰ ਲਵੇਗਾ ਕਿ ਉਹ ਤੰਗ ਆ ਕੇ ਰੋਣਾ ਸ਼ੁਰੂ ਕਰ ਦੇਵੇਗੀ। ਸਲੀਮ ਨੂੰ ਰੋਣ ਵਾਲੀਆਂ ਕੁੜੀਆਂ ਬਹੁਤ ਪਸੰਦ ਸਨ। ਉਸ ਦਾ ਇਹ ਫਲਸਫਾ ਸੀ ਕਿ ਔਰਤ ਜਦੋਂ ਰੋ ਰਹੀ ਹੋਵੇ ਤਾਂ ਉਹ ਬਹੁਤ ਹਸੀਨ ਹੋ ਜਾਂਦੀ ਹੈ। ਉਸ ਦੇ ਅੱਥਰੂ ਸ਼ਬਨਮ ਦੇ ਕਤਰਿਆਂ ਦੇ ਬਰਾਬਰ ਹੁੰਦੇ ਹਨ, ਜੋ ਮਰਦ ਦੇ ਜਜ਼ਬਿਆਂ ਦੇ ਫੁੱਲਾਂ ਤੇ ਟਪਕਦੇ ਹਨ, ਜਿਨ੍ਹਾਂ ਤੋਂ ਉਸ ਨੂੰ ਅਜਿਹੀ ਰਾਹਤ, ਅਜਿਹੀ ਲੱਜ਼ਤ ਮਿਲਦੀ ਹੈ ਜੋ ਹੋਰ ਕਿਸੇ ਵਕਤ ਨਸੀਬ ਨਹੀਂ ਹੋ ਸਕਦੀ। ਰਾਤ ਦੇ ਦਸ ਵਜੇ ਦੁਲਹਨ ਨੂੰ ਸੁਹਾਗ ਰਾਤ ਵਾਲੇ ਕਮਰੇ ਵਿੱਚ ਦਾਖਲ ਕਰ ਦਿੱਤਾ ਗਿਆ। ਸਲੀਮ ਨੂੰ ਵੀ ਇਜਾਜ਼ਤ ਮਿਲ ਗਈ ਕਿ ਉਹ ਉਸ ਕਮਰੇ ਵਿੱਚ ਜਾ ਸਕਦਾ ਹੈ। ਲੜਕੀਆਂ ਦੀ ਛੇੜਛਾੜ ਅਤੇ ਰਸਮਾਂ ਰੀਤਾਂ ਸਭ ਖਤਮ ਹੋ ਗਈਆਂ ਸਨ। ਉਹ ਕਮਰੇ ਦੇ ਅੰਦਰ ਦਾਖਲ ਹੋਇਆ। ਫੁੱਲਾਂ ਨਾਲ ਸਜੀ ਹੋਈ ਸੇਜ ਤੇ ਦੁਲਹਨ ਘੁੰਡ ਕੱਢੀ ਰੇਸ਼ਮ ਦੀ ਗਠੜੀ ਜਿਹੀ ਬਣੀ ਬੈਠੀ ਸੀ। ਸ਼ਹਿਜ਼ਾਦਾ ਸਲੀਮ ਨੇ ਖਾਸ ਖਿਆਲ ਰੱਖਿਆ ਸੀ ਕਿ ਫੁੱਲ ਅਨਾਰ ਦੀਆਂ ਕਲੀਆਂ ਹੋਣ।
ਉਹ ਧੜਕਦੇ ਹੋਏ ਦਿਲ ਦੇ ਨਾਲ ਸੇਜ ਵੱਲ ਵਧਿਆ ਅਤੇ ਦੁਲਹਨ ਦੇ ਕੋਲ ਬੈਠ ਗਿਆ। ਕਾਫੀ ਦੇਰ ਤੱਕ ਉਹ ਆਪਣੀ ਪਤਨੀ ਨਾਲ ਕੋਈ ਗੱਲ ਨਾ ਕਰ ਸਕਿਆ। ਉਸ ਨੂੰ ਅਜਿਹਾ ਮਹਿਸੂਸ ਹੁੰਦਾ ਜਾ ਰਿਹਾ ਸੀ ਕਿ ਉਸ ਦੀ ਬਗਲ ਵਿੱਚ ਕਿਤਾਬਾਂ ਹੋਣਗੀਆਂ, ਜਿਨ੍ਹਾਂ ਨੂੰ ਉਹ ਚੁੱਕਣ ਨਹੀਂ ਦੇਵੇਗੀ। ਆਖਿਰ ਉਸਨੇ ਬੜੀ ਜੁਰਅਤ ਤੋਂ ਕੰਮ ਲਿਆ ਅਤੇ ਉਸ ਨੂੰ ਕਿਹਾ, "ਸੀਮਾ।" ਇਹ ਨਾਮ ਲੈਂਦੇ ਹੀ ਉਸ ਦੀ ਜ਼ੁਬਾਨ ਖੁਸ਼ਕ ਹੋ ਗਈ, ਪਰ ਉਸਨੇ ਫਿਰ ਜੁਰਅਤ ਜੁਟਾਈ ਅਤੇ ਆਪਣੀ ਦੁਲਹਨ ਦੇ ਚਿਹਰੇ ਤੋਂ ਘੁੰਡ ਚੁੱਕਿਆ ਅਤੇ ਭੌਂਚੱਕਾ ਰਹਿ ਗਿਆ। ਇਹ ਸੀਮਾ ਨਹੀਂ ਸੀ, ਕੋਈ ਹੋਰ ਹੀ ਕੁੜੀ ਸੀ। ਅਨਾਰ ਦੀਆਂ ਸਾਰੀਆਂ ਕਲੀਆਂ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਈਆਂ ਕਿ ਕੁਮਲਾ ਗਈਆਂ ਹਨ। ਤੁਸੀਂ ਸੁਣੀ ਕਹਾਣੀ ਅਨਾਰਕਲੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।